ਅਸਲ ਵਿੱਚ 328 ਸਰੂਪਾਂ ਦਾ ਸਾਰਾ ਮਾਮਲਾ ਕੀ ਹੈ? ਸਾਲ 2020 ਦੇ ਅੰਦਰ ਪਬਲੀਕੇਸ਼ਨ ਬਿਊਰੋ, ਜਿੱਥੇ ਕਿ ਗੁਰੂ ਸਾਹਿਬ ਦੇ ਸਰੂਪਾਂ ਦੀ ਛਪਾਈ ਹੁੰਦੀ ਹੈ, ਉੱਥੋਂ ਇਹ ਗੱਲ ਬਾਹਰ ਆਉਂਦੀ ਹੈ ਕਿ ਗੁਰੂ ਸਾਹਿਬ ਦੇ 328 ਸਰੂਪ ਗਾਇਬ ਹੋ ਗਏ ਨੇ, ਜੋ ਕਿ ਰਿਕਾਰਡਾਂ ਵਿੱਚ ਤਾਂ ਬੋਲ ਰਹੇ ਸੀ, ਪਰ ਸਰੀਰਕ ਤੌਰ ਤੇ ਉੱਥੇ ਮੌਜੂਦ ਨਹੀਂ ਸਨ। ਇਸ ਗੱਲ ਦਾ ਸੰਗਤਾਂ ਵਿੱਚ ਰੋਸ ਦੇਖਣ ਨੂੰ ਮਿਲਦਾ ਹੈ ਤਾਂ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਇਸ ਮਸਲੇ ਵਿੱਚ ਜਾਂਚ ਕਰਾਉਣ ਦੇ ਹੁਕਮ ਸੁਣਾਉਂਦੇ ਨੇ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਇਸ ਜਾਂਚ ਨੂੰ ਅੱਗੇ ਵਧਾਉਂਦੇ ਨੇ ਤੇ ਐਡਵੋਕੇਟ ਈਸ਼ਰ ਸਿੰਘ ਨੂੰ ਇਹ ਸਾਰੀ ਰਿਪੋਰਟ ਬਣਾਉਣ ਦਾ ਕਾਰਜ ਸੌਂਪਿਆ ਜਾਂਦਾ ਹੈ ਅਤੇ ਐਡਵੋਕੇਟ ਈਸ਼ਰ ਸਿੰਘ ਆਪਣੀ ਰਿਪੋਰਟ ਵਿੱਚ 16 ਬੰਦਿਆਂ ਨੂੰ ਦੋਸ਼ੀ ਠਹਿਰਾਉਂਦੇ ਨੇ, ਜਿਨ੍ਹਾਂ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਨਾਮ ਵੀ ਮੌਜੂਦ ਸੀ। ਇੱਥੇ ਇਹ ਦੱਸਣਯੋਗ ਹੈ ਕਿ ਸਤਿੰਦਰ ਸਿੰਘ ਕੋਹਲੀ ਉਸ ਸਮੇਂ ਆਡਿਟ ਦਾ ਸੀਏ ਸੀ ਅਤੇ ਉਹ ਬਾਦਲ ਪਰਿਵਾਰ ਦੀਆਂ ਹੋਰ ਕਈ ਕੰਪਨੀਆਂ ਦਾ ਕੰਮਕਾਜ ਵੀ ਸਾਂਭਦਾ ਸੀ ਅਤੇ ਇਸ ਰਿਪੋਰਟ ਵਿੱਚ ਇਹ ਵੀ ਲਿਖਿਆ ਗਿਆ ਸੀ ਕਿ ਸਤਿੰਦਰ ਸਿੰਘ ਕੋਹਲੀ ਤੋਂ 75% ਫੀਸ ਵਾਪਸ ਲਈ ਜਾਵੇ, ਜਿਸ ਦੀ ਕੀਮਤ ਲਗਭਗ 7 ਕਰੋੜ ਦੇ ਨੇੜੇ ਤੇੜੇ ਬਣਦੀ ਸੀ। ਇਸ ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਕਿ ਬਹੁਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਐਦਾਂ ਹੀ ਵੇਚ ਦਿੱਤੇ ਜਾਂਦੇ ਸਨ ਅਤੇ ਉਹਨਾਂ ਦਾ ਕੋਈ ਵੀ ਰਿਕਾਰਡ ਉੱਥੇ ਨਹੀਂ ਦਰਜ ਕੀਤਾ ਜਾਂਦਾ ਸੀ। ਹੁਣ ਸਾਲ 2025 ਦੇ ਅਖੀਰ ਵਿੱਚ ਪੰਜਾਬ ਸਰਕਾਰ ਇਸ ਮਾਮਲੇ ਵਿੱਚ ਐਂਟਰ ਕਰਦੀ ਹੈ ਅਤੇ ਦੋ ਬੰਦੇ ਦੀ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਵਿੱਚੋਂ ਸਤਿੰਦਰ ਸਿੰਘ ਕੋਹਲੀ ਤੇ ਇੱਕ ਕਵਲਜੀਤ ਸਿੰਘ। ਇੱਕ ਐਸੇ ਹੈਰਾਨ ਕਰਨ ਵਾਲੀ ਗੱਲ ਹੈ ਕਿ ਅੱਜ ਤੱਕ ਕਿਸੇ ਨੂੰ ਇਹ ਨਹੀਂ ਪਤਾ ਕਿ ਉਹ 328 ਸਰੂਪ ਕਿਸ ਦੇ ਕਹਿਣ ਤੇ ਵੇਚੇ ਗਏ ਸੀ ਜਾਂ ਗਾਇਬ ਹੋਏ ਸੀ ਜਾਂ ਕਿਸ ਨੂੰ ਦਿੱਤੇ ਗਏ ਸਨ ਅਤੇ ਨਾ ਹੀ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਸਤਿੰਦਰ ਸਿੰਘ ਕੋਹਲੀ ਤੋਂ 7 ਕਰੋੜ ਰੁਪਏ ਵਾਪਸ ਲਏ ਹਨ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।